ਅੱਜ ਬੜਾ ਰੁੜਕਾ ਰੋਡ ਤੇ ਜੀ ਸਾਡੇ ਦੁਕਾਨ ਦੇ, ਮੇਰੀ ਦੁਕਾਨ ਆ ਜੀ ਢਿੱਲੋਂ ਸੀਮਾ ਸਟੋਰ, ਉਹਦੇ ਸਾਹਮਣੇ ਬਿਲਕੁਲ ਸੈਂਬੀ ਇਲੈਕਟ੍ਰੋਨਿਕ ਵਾਲਿਆਂ ਦੇ ਦੁਕਾਨ ਤੇ ਇਹ ਰੋਟੀ ਖਾਣ ਗਏ ਹੋਏ ਸੀ। ਅਸੀਂ ਸਾਹਮਣੇ ਬੈਠੇ ਸੀ ਆਪਣੀ ਦੁਕਾਨ ਤੇ, ਤੇ ਅਸੀਂ ਜਦੋਂ ਸਾਡੇ ਮੁੰਡੇ ਦੀ ਨਿਗਾਹ ਪਈ ਬਾਹਰ ਵੀ ਮੁੰਡਾ ਅੰਦਰ ਤੋੜ ਕੇ ਵੜ ਗਿਆ ਹਨਾ, ਦੁਕਾਨ ਦੇ ਅੰਦਰ ਵੜ ਗਿਆ ਲੋਕ ਤੋੜ ਕੇ ਮੁੰਡਾ। ਇਹ ਜੀ ਇੱਕ ਸਵਾ ਕੁ ਇੱਕ ਵਜੇ ਦੀ ਗੱਲ ਆਈ ਤੇ ਅਸੀਂ ਫਟਾਫਟ ਭੱਜ ਕੇ ਦੇਖਣ ਆਏ ਤਾਂ ਦੋ ਮੁੰਡੇ ਬਾਹਰ ਗੇੜੇ ਕੱਢਦੇ ਸੀਗੇ ਤੇ ਇੱਕ ਮੁੰਡਾ ਅੰਦਰ ਵੜ ਗਿਆ ਸੀ ਜਿਹੜਾ। ਉਹ ਜਦੋਂ ਅਸੀਂ ਉਹਨੂੰ ਆ ਕੇ ਪੁੱਛਿਆ ਵੀ ਅਸੀਂ ਕਿਹਾ ਤੂੰ ਕਾਕਾ ਕੀ ਕਰਦਾ ਅੰਦਰ? ਉਹ ਕਹਿੰਦਾ ਜੀ ਮੈਂ ਨਵਾਂ ਲੱਗਾ ਅੰਦਰ ਵੀ ਲੱਗਾ ਆ। ਸਾਨੂੰ ਵੀ ਇਦਾਂ ਜੱਜ ਲੱਗਾ ਸਿਹਤ ਤੋਂ, ਉਹ ਸਿਹਤਮੰਦ ਸੀ ਮੁੰਡਾ, ਵਧੀਆ ਪਰਸਨੈਲਿਟੀ ਸੀ, ਕੱਪੜੇ ਕੁੱਪੜੇ ਵਧੀਆ ਪਾਏ ਸੀ ਉਹਦੇ। ਸਾਨੂੰ ਇਦਾਂ ਲੱਗਾ ਵੀ ਹੋ ਸਕਦਾ ਵੀ ਸ਼ਾਇਦ ਮੁੰਡੇ ਦੁਕਾਨ ਤੇ ਨਵੇਂ ਸ਼ਾਇਦ ਰੱਖੇ ਆ। ਤੇ ਅਸੀਂ ਉਹਦੇ ਨਾਲ ਗੱਲਾਂ ਕਰਨ ਲੱਗ ਪਏ। ਕਹਿੰਦਾ ਮੇਰੇ ਨਾਲ ਦਾ ਮੁੰਡਾ ਇੱਧਰ ਨਾਲ ਦੀ ਦੁਕਾਨ ਤੇ ਗਿਆ ਆ ਜਿਹੜਾ ਲੱਗਾ ਆ, ਕਹਿੰਦਾ ਮੈਂ ਉਹਨੂੰ ਲੈ ਕੇ ਆਉਣਾ। ਉਹ ਉਹਨੂੰ ਲੈਣ ਚਲੇ ਗਿਆ। ਅਸੀਂ ਜਿਹੜੇ ਬਾਹਰ ਫਿਰਦੇ ਸੀ ਅਸੀਂ ਉਹਨਾਂ ਨੂੰ ਫੜਿਆ ਮੁੰਡਿਆਂ ਨੂੰ। ਜਦੋਂ ਉਹਨਾਂ ਨੂੰ ਫੜਿਆ ਤਾਂ ਉਹ ਮੁੰਡਾ ਜਦ ਤੱਕ ਭੱਜ ਗਿਆ। ਬਾਅਦ ਚ ਅਸੀਂ ਜਦ ਥੋੜ੍ਹੀ ਦੇਰ ਬਾਅਦ ਸਾਡੀ ਲੋਕ ਤੇ ਨਿਗਾਹ ਪਈ ਵੀ ਲੋਕ ਟੁੱਟਾ ਆ, ਫਿਰ ਅਸੀਂ ਭੱਜੇ ਫਟਾਫਟ ਬਾਜ਼ਾਰ ਵੱਲ ਨੂੰ ਵੀ ਅਸੀਂ ਇਹਨੂੰ ਮੁੰਡੇ ਨੂੰ ਦਬੋਚੀਏ, ਫੜੀਏ ਅਸੀਂ ਹਨਾ ਉਹਨੂੰ। ਤੇ ਉਹ ਜਦ ਤੱਕ ਕਿਤੇ ਪਾਸੇ ਨਿਕਲ ਚੁੱਕਾ ਸੀ। ਫਿਰ ਅਸੀਂ ਜਿਹੜੇ ਬਾਹਰ ਗੇੜੇ ਕੱਢਦੇ ਸੀ ਮੁੰਡੇ, ਜਿਹੜੀ ਬਾਹਰ ਨਿਗਾਹ ਰੱਖੀ ਹੋਈ ਸੀ ਮੁੰਡਿਆਂ ਨੇ, ਦੋ ਜਣੇ ਸੀਗੇ ਬਾਹਰ, ਅਸੀਂ ਉਹਨਾਂ ਨੂੰ ਫੜ ਕੇ ਅਸੀਂ ਬਿਠਾ ਲਿਆ। ਤੇ ਜਦ ਤੱਕ ਬਾਜ਼ਾਰ ਵਾਲੇ ਸਾਰੇ ਇਕੱਠੇ ਹੋ ਗਏ ਤੇ ਬਾਜ਼ਾਰ ਵਾਲਿਆਂ ਨੇ ਮੁੜ ਕੇ ਪੁਲਿਸ ਸੱਦ ਕੇ ਉਹਨਾਂ ਨੂੰ ਫੜਾ ਦਿੱਤਾ ਜੀ ਸਾਰਿਆਂ ਨੂੰ। ਹਾਂਜੀ, ਘੰਟਾ ਤਾਂ ਹੋ ਗਿਆ ਸਾਨੂੰ ਖੋਲ੍ਹਦਿਆਂ ਨੂੰ।
ਅੱਜ ਇੱਕ ਰੁੜਕਾ ਰੋਡ ਤੇ ਨਿਊ ਸੈਂਬੀ ਇਲੈਕਟ੍ਰੋਨਿਕਸ ਦੀ ਜਿਹੜੀ ਸ਼ਾਪ ਹੈਗੀ ਆ ਟੈਲੀਵਿਜ਼ਨਾਂ ਦੀ, ਅੱਜ ਤਕਰੀਬਨ 1 ਵਜੇ ਜਿਹੜਾ ਹੈਗਾ ਇਸ ਦੁਕਾਨ ਤੇ ਜਿਹੜੀ ਆ ਉਹ ਚੋਰੀ ਹੋਈ ਆ। ਜਿਹੜੇ ਚੋਰ ਆ ਉਹ ਤਿੰਨ ਜਣੇ ਜਿਹੜੇ ਚੋਰ ਆ ਉਹ ਇੱਥੇ ਬੜੇ ਆਪਣੇ ਸਿੰਪਲ ਪੁਣੇ ਦੇ ਵਿੱਚ ਆ ਕੇ ਜਿਹੜਾ ਹੈਗਾ ਉਹਨਾਂ ਨੇ ਜਿਹੜਾ ਮੇਨ ਐਂਟਰੀ ਆ ਜਿਹੜੀ ਇਸ ਸ਼ਾਪ ਦੀ, ਦਰਵਾਜ਼ਾ ਹੈਗਾ ਸ਼ੀਸ਼ੇ ਵਾਲਾ, ਉਹਦੇ ਲੌਕ ਤੋੜੇ ਆ ਔਰ ਲੌਕ ਤੋੜਨ ਤੋਂ ਬਾਅਦ ਅੰਦਰ ਆ ਕੇ ਕਾਊਂਟਰ ਦੇ ਵਿੱਚ ਜਿਹੜਾ ਹੈਗਾ ਕੈਸ਼ ਪਿਆ ਸੀ ਤਕਰੀਬਨ 8-10 ਹਜ਼ਾਰ ਲਗਭਗ ਜਿਹੜਾ ਸੀਗਾ ਕਹਿੰਦੇ ਆ। ਤੇ ਭੈਣ ਜੀ ਹੁਣੀ ਗਏ ਸੀ ਰੋਟੀ ਖਾਣ, ਤਕਰੀਬਨ 1 ਵਜੇ ਦਾ ਟਾਈਮ ਸੀਗਾ। ਉਸ ਤੋਂ ਬਾਅਦ ਜਦੋਂ ਆਏ ਆ ਤੇ ਆਲੇ ਦੁਆਲੇ ਵਾਲਿਆਂ ਨੇ ਵੀ ਦੇਖਿਆ ਤੇ ਉਹਨੇ ਆਪਣੇ ਆਪ ਨੂੰ ਇਦਾਂ, ਇੱਕ ਬੰਦਾ ਜਿਹੜਾ ਤੀਜਾ ਸੀਗਾ ਉਹਨੇ ਜੱਜ ਇਦਾਂ ਕੀਤਾ ਜਿੱਦਾਂ ਕਹਿੰਦਾ ਮੈਂ ਇੱਥੇ ਹੀ ਕੰਮ ਕਰਦਾ, ਉਹ ਭੁਲੇਖੇ ਦੇ ਵਿੱਚ ਰਹਿ ਗਏ ਆ। ਤੇ ਜਦੋਂ ਬਾਅਦ ਵਿੱਚ ਮੌਕੇ ਤੇ ਇੱਥੇ ਆਏ ਆ ਔਰ ਦੋ ਬੰਦੇ ਜਿਹੜੇ ਆ ਉਹਨਾਂ ਦੇ ਵਿੱਚੋਂ, ਤਿੰਨਾਂ ਦੇ ਵਿੱਚੋਂ ਦੋ ਬੰਦੇ ਜਿਹੜੇ ਆ ਮੌਕੇ ਤੇ ਆ ਉਹ ਇੱਥੇ ਜਿਹੜੇ ਆ ਫੜ ਹੋਏ ਆ, ਜਿਨ੍ਹਾਂ ਵਿੱਚੋਂ ਦੋ ਹੀ ਲੜਕੇ ਜਿਹੜੇ ਆ ਉਹ ਇੱਕ ਬਾਹਰਲੇ ਜਿਹੜੇ ਮੁੰਡਾ ਇੱਕ ਬਾਹਰਲਾ ਹੈਗਾ ਉਹ ਮੋਗੇ ਵੱਲ ਦੀ ਸਾਈਡ ਦੇ ਦੱਸਦੇ ਆ। ਤੇ ਉਹ ਜਿਹੜੇ ਆ ਕੇ ਆ ਉਹਨਾਂ ਨੇ ਜਦੋਂ ਇੱਥੋਂ ਪੁੱਛ ਪੜਤਾਲ ਕੀਤੀ, ਉਹ ਕਹਿੰਦੇ ਇੱਕ ਜਿਹੜਾ ਸਾਡਾ ਸਾਥੀ ਸੀ ਉਹ ਪੈਸੇ ਲੈ ਕੇ ਔਰ ਮੋਟਰਸਾਈਕਲ ਤੇ ਜਿੱਤੇ ਅਸੀਂ ਆਏ ਸੀਗੇ ਤੇ ਉਹ ਲੈ ਕੇ ਜਿਹੜੇ ਆ ਉਹ ਭੱਜ ਗਿਆ। ਤੇ ਦੋ ਬੰਦੇ ਜਿਹੜੇ ਆ ਉਹ ਪੁਲਿਸ ਨੂੰ ਦੱਸ ਦਿੱਤਾ ਹੈਗਾ ਮੌਕੇ ਤੇ ਬਾਜ਼ਾਰ ਵਾਲਿਆਂ ਨੇ ਵੀ ਔਰ ਮੈਂ ਵੀ ਜਿਹੜਾ ਹੈਗਾ ਇਨਫੋਰਮੇਸ਼ਨ ਦਿੱਤੀ ਸੀ। ਤੇ ਉੱਥੋਂ ਸਾਡੇ ਜਿਹੜੇ ਆ ਸਬ ਇੰਸਪੈਕਟਰ ਸ੍ਰੀ ਸਰਦਾਰ ਜੋਗਿੰਦਰ ਜੀ ਸੀਗੇ ਔਰ ਨਾਲ 112 ਦੀ ਗੱਡੀ ਜਿਹੜੀ ਆ ਉਹ ਵੀ ਆਈ ਸੀਗੀ ਤੇ ਉਹ ਆ ਕੇ ਜਿਹੜੇ ਆ ਮੌਕੇ ਤੇ ਉਹ ਪੁੱਛ ਪੜਤਾਲ ਕਰਕੇ ਜਿਹੜਾ ਹੈਗਾ ਉਹ ਬੰਦੇ ਜਿਹੜੇ ਆ ਦੋਨੇ ਹੀ ਲੈ ਗਏ ਆ। ਔਰ ਇਹਦੀ ਜਿਹੜੀ ਹੁਣ ਪੁੱਛ ਪੜਤਾਲ ਕਰਕੇ ਜਿਹੜਾ ਹੈਗਾ ਉਹਦੀ ਵੈਰੀਫਾਈ ਕਰਕੇ ਜੋ ਉਹਨਾਂ ਤੇ ਬਣਦੀ ਕਾਰਵਾਈ ਉਹ ਵੀ ਕਰਨਗੇ। ਔਰ ਮੈਂ ਗੁਰਾਇਆ ਪੁਲਿਸ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਕੋਈ ਨਾ ਕੋਈ ਇਦਾਂ ਦੀਆਂ ਦੁਰਘਟਨਾਵਾਂ ਜਿਹੜੀਆਂ ਵਾਪਰਦੀਆਂ, ਉਸ ਦੇ ਲਈ ਨੱਥ ਪਾਈ ਜਾਵੇ। ਵੈਸੇ ਸਾਡੇ ਸਤਿਕਾਰਯੋਗ ਐਸਐਚਓ ਸਰਦਾਰ ਸਿਕੰਦਰ ਜੀ ਜਿਹੜੇ ਹੈਗੇ ਆ, ਬਹੁਤ ਮੁਸਤੈਦੀ ਦੇ ਨਾਲ ਉਹਨਾਂ ਦੀ ਗੁਰਾਇਆ ਸ਼ਹਿਰ ਤੇ ਜਿਹੜੀ ਆ ਉਹ ਪੂਰਾ ਉਹਨਾਂ ਦਾ ਧਿਆਨ ਆ। ਬਹੁਤ ਚੋਰੀਆਂ ਨੂੰ ਜਿਹੜਾ ਹੈਗਾ ਠੱਲ ਵੀ ਪਈ ਆ ਔਰ ਨਸ਼ੇ ਨੂੰ ਬਹੁਤ ਠੱਲ ਪਈ ਆ ਔਰ ਅਸੀਂ ਵੀ ਜਿਹੜਾ ਹੈਗਾ ਉਹਨਾਂ ਦੀ ਪ੍ਰਸ਼ੰਸਾ ਕਰਦੇ। ਪਰ ਮੈਂ ਫੇਰ ਬੇਨਤੀ ਕਰਦਾ ਐਸਐਚਓ ਸਾਹਿਬ ਨੂੰ ਕਿ ਤੁਸੀਂ ਇੱਥੇ ਜਿਹੜੀ ਰੁੜਕਾ ਰੋਡ ਤੇ ਔਰ ਬੜਾ ਪਿੰਡ ਰੋਡ ਤੇ ਗਸ਼ਤ ਵਧਾ ਕੇ ਤੁਸੀਂ ਇਹ ਜਿਹੜਾ ਹੈਗਾ ਸਾਡਾ ਜਿਹੜਾ ਏਰੀਆ ਹੈਗਾ ਇਹਨੂੰ ਸੇਫ ਬਣਾਉਣ ਦੇ ਵਿੱਚ ਆਪਣਾ ਜਿੰਨਾ ਵੀ ਤੁਸੀਂ ਸਾਥ ਦੇ ਸਕਦੇ ਉਹ ਬਾਜ਼ਾਰ ਵਾਲਿਆਂ ਦਾ ਸਾਥ ਦਿਓ। ਔਰ ਜਿਹੜੇ ਇਦਾਂ ਦੇ ਜਿਹੜੇ ਚੋਰ ਹੈਗੇ ਆ, ਜਿਹੜੇ ਉਹ ਨੁਕਸਾਨ ਕਰਦੇ ਹੈਗੇ ਆ, ਇਹਨਾਂ ਤੇ ਬਣਦੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇ। ਅਸੀਂ ਇਹੀ ਆਸ ਕਰਦੇ ਆ। ਔਰ ਜਿਹੜੇ ਇਹਨਾਂ ਦੇ ਤੀਜਾ ਬੰਦਾ ਹੈਗਾ ਉਹਨੂੰ ਵੀ ਜਲਦ ਤੋਂ ਜਲਦ ਹੀ ਜਿਹੜਾ ਹੈਗਾ ਫੜ ਕੇ ਉਹਨੂੰ ਵੀ ਜਿਹੜਾ ਹੈਗਾ ਸਾਹਮਣੇ ਲਿਆ ਕੇ ਉਹਨੂੰ ਜਿਹੜਾ ਹੈਗਾ ਉੱਤੇ ਪਰਚਾ ਜਿਹੜਾ ਹੈਗਾ ਉਹ ਕੀਤਾ ਜਾਵੇ ਜੀ।